ਇੱਕ ਦਿਨ ਬੜਾ ਮੀਂਹ ਪਿਆ। ਚਿੜੀ ਕਾਂ ਕੋਲ ਗਈ। ਕਾਂ ਨੂੰ ਕਹਿੰਦੀ, ਕਾਵਾਂ ਕਾਵਾਂ, ਅੱਜ ਬੜਾ ਮੀਂਹ ਪਿਆ, ਮਿੱਟੀ ਨਰਮ ਹੋ ਗਈ, ਕਿਉਂ ਨਾ ਆਪਾਂ ਅੱਜ ਆਪਣਾ ਖੇਤ ਵਾਹ ਲਈਏ। ਚੱਲ ਚਿੜੀਏ ਮੈਂ ਆਉਣਾ, ਪੈਰੀਂ ਮੋਜੇ ਪਾਉਣਾ, ਠੁੰਮਕ ਠੁੰਮਕ ਕਰਦਾ ਆਉਣਾ। ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਣੇ ਚੈਨਲ ਤੇ ਹਮੇਸ਼ਾ ਆਪਾਂ ਚੰਗੇ ਵਿਸ਼ੇ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਅੱਜ ਆਪਾਂ ਲੈ ਕੇ ਆਏ ਹਾਂ ਅਲੋਪ ਹੋ ਚੁੱਕੀ ਉਹ ਕਹਾਣੀ ਜਿਹੜੀ ਕਿ ਮੈਂ ਖੁਦ ਆਪਣੀ ਮਾਂ ਤੋਂ ਸੁਣੀ ਤੇ ਤੁਸੀਂ ਖੁਦ ਸਾਰਿਆਂ ਨੇ ਆਪਣੀ ਮਾਂ ਤੋਂ, ਆਪਣੀ ਦਾਦੀ ਤੋਂ ਜਾਂ ਆਪਣੀ ਨਾਨੀ ਤੋਂ ਇਹ ਕਹਾਣੀ ਜ਼ਰੂਰ ਸੁਣੀ ਹੋਣੀ ਆ। ਮੈਂ ਸੋਚਿਆ ਕਿਉਂ ਨਾ ਉਹਨਾਂ ਸੋਹਣੇ ਪਲਾਂ ਨੂੰ ਫਿਰ ਤੋਂ ਯਾਦ ਕੀਤਾ ਜਾਵੇ। ਉਪਰਾਲਾ ਚੰਗਾ ਲੱਗਿਆ ਤਾਂ video ਸ਼ੇਅਰ ਜ਼ਰੂਰ ਕਰਨਾ ਤਾਂ ਕਿ ਅਜੋਕੇ ਯੁੱਗ ਦੇ ਬੱਚੇ ਵੀ ਇਸ ਨਿੱਘੀ ਤੇ ਮਿੱਠੀ ਕਹਾਣੀ ਤੋਂ ਜਾਣੂ ਹੋ ਸਕਣ। video ਹੁਣ ਸ਼ੁਰੂ ਕਰਦੇ ਹਾਂ। ਇੱਕ ਵਾਰੀ ਇੱਕ ਚਿੜੀ ਤੇ ਕਾਂ ਇੱਕੋ ਹੀ ਦਰਖਤ ਤੇ ਰਹਿੰਦੇ ਸਨ। ਉਹਨਾਂ ਵਿੱਚ ਦੋਸਤੀ ਹੋ ਗਈ। ਉਹ ਦਾਣੇ ਚੁਗਣ ਲਈ ਇਕੱਠੇ ਹੀ ਜਾਂਦੇ ਸਨ। ਜਿੱਥੇ ਚਿੜੀ ਨੂੰ ਦਾਣੇ ਲੱਭ ਜਾਣੇ, ਉਹ ਕਾਂ ਨੂੰ ਚੀਂ ਚੀਂ ਕਰਕੇ ਆਪਣੇ ਕੋਲ ਬੁਲਾ ਲੈਂਦੀ ਸੀ ਤੇ ਇਸ ਤਰੀਕੇ ਨਾਲ ਉਹ ਆਪਣੀ ਜ਼ਿੰਦਗੀ ਬਸਰ ਕਰ ਰਹੇ ਸੀ। ਕਈ ਵਾਰ ਉਹਨਾਂ ਨੂੰ ਦਾਣੇ ਚੁਗਣ ਲਈ, ਚੋਗਾ ਚੁਗਣ ਲਈ ਬਹੁਤ ਦੂਰ ਜਾਣਾ ਪੈਂਦਾ ਸੀ। ਇੱਕ ਵਾਰ ਦੋਵਾਂ ਨੇ ਸਲਾਹ ਬਣਾਈ ਕਿ ਕਿਉਂ ਨਾ ਉਹ ਆਪਣੇ ਨੇੜੇ ਦੇ ਖੇਤ ਵਿੱਚ ਦਾਣੇ ਬੀਜ ਲੈਣ। ਦਾਣਿਆਂ ਤੋਂ ਬੂਟੇ ਉੱਗ ਜਾਣਗੇ ਤੇ ਬੂਟਿਆਂ ਨੂੰ ਫਿਰ ਦਾਣੇ ਲੱਗਣ ਲੱਗ ਜਾਣਗੇ, ਫਿਰ ਉਹਨਾਂ ਨੂੰ ਚੋਗ ਚੁਗਣ ਲਈ ਦੂਰ ਨਹੀਂ ਜਾਣਾ ਪਵੇਗਾ। ਕਾਂ ਨੂੰ ਮੱਕੀ ਦੇ ਦਾਣੇ ਬਹੁਤ ਪਸੰਦ ਸੀ ਤੇ ਚਿੜੀ ਨੂੰ ਵੀ ਮੱਕੀ ਦੇ ਪੀਲੇ ਪੀਲੇ ਦਾਣੇ ਬਹੁਤ ਪਸੰਦ ਸੀ। ਫਿਰ ਦੋਵਾਂ ਨੇ ਸਲਾਹ ਬਣਾਈ ਮੱਕੀ ਬੀਜਣ ਦੀ। ਚਿੜੀ ਬਹੁਤ ਮਿਹਨਤੀ ਸੀ, ਪਰ ਕਾਂ ਚਿੜੀ ਵਾਂਗੂ ਮਿਹਨਤੀ ਨਹੀਂ ਸੀ। ਉਸ ਨੂੰ ਕੰਮ ਕਰਨਾ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਉਹ ਸਾਰਾ ਦਿਨ ਠੁੰਮਕ ਠੁੰਮਕ ਕਰਦਾ ਇੱਧਰ ਉੱਧਰ ਘੁੰਮਦਾ ਫਿਰਦਾ ਰਹਿੰਦਾ ਸੀ। ਕਦੇ ਇਸ ਟਾਹਣੀ ਦੇ ਉੱਤੇ ਕਾਂ ਕਾਂ ਦੇ ਗੀਤ ਗਾਉਂਦਾ, ਇੱਥੋਂ ਉੱਡ ਕੇ ਦੂਸਰੀ ਟਾਹਣੀ ਉੱਪਰ ਚਲਿਆ ਜਾਂਦਾ। ਸਾਰਾ ਦਿਨ ਇਸੇ ਤਰ੍ਹਾਂ ਉਹ ਘੁੰਮਦਾ ਫਿਰਦਾ ਰਹਿੰਦਾ ਸੀ। ਇੱਕ ਦਿਨ ਬੜਾ ਮੀਂਹ ਪਿਆ। ਚਿੜੀ ਕਾਂ ਕੋਲ ਗਈ। ਕਾਂ ਨੂੰ ਕਹਿੰਦੀ, ਕਾਵਾਂ ਕਾਵਾਂ, ਅੱਜ ਬੜਾ ਮੀਂਹ ਪਿਆ, ਮਿੱਟੀ ਨਰਮ ਹੋ ਗਈ, ਕਿਉਂ ਨਾ ਆਪਾਂ ਅੱਜ ਆਪਣਾ ਖੇਤ ਵਾਹ ਲਈਏ। ਪਰ ਕਾਂ ਤਾਂ ਮੀਂਹ ਪੈਣ ਕਰਕੇ ਬਹੁਤ ਖੁਸ਼ ਸੀ। ਉਹ ਤਾਂ ਉੱਡਣਾ ਚਾਹੁੰਦਾ ਸੀ, ਬਾਕੀ ਕਾਵਾਂ ਦੇ ਨਾਲ ਕਾਂ ਕਾਂ ਦੇ ਗੀਤ ਗਾਉਣੇ ਚਾਹੁੰਦਾ ਸੀ, ਪਰ ਉਹ ਚਿੜੀ ਨੂੰ ਮਨ੍ਹਾ ਵੀ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਚਿੜੀ ਨੂੰ ਕਿਹਾ, ਮੈਂ ਤਾਂ ਹਾਲੇ ਨਹਾਉਣਾ, ਮੇਰੀ ਤਾਂ ਚੁੰਝ ਬੜੀ ਗੰਦੀ ਆ, ਤੂੰ ਚੱਲ, ਮੈਂ ਤੇਰੇ ਮਗਰ ਮਗਰ ਆ ਜਾਂਦਾ। ਚੱਲ ਚਿੜੀਏ ਮੈਂ ਆਉਣਾ, ਪੈਰੀਂ ਮੋਜੇ ਪਾਉਣਾ, ਠੁੰਮਕ ਠੁੰਮਕ ਕਰਦਾ ਆਉਣਾ। ਇਹ ਸੁਣ ਕੇ ਚਿੜੀ ਖੇਤਾਂ ਵੱਲ ਉੱਡ ਗਈ। ਕਾਫੀ ਟਾਈਮ ਉਹਨੇ ਕਾਂ ਦਾ ਇੰਤਜ਼ਾਰ ਕੀਤਾ, ਪਰ ਜਦੋਂ ਕਾਂ ਨਾ ਆਇਆ ਤਾਂ ਉਸਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਮਿੱਟੀ ਪੁੱਟ-ਪੁੱਟ ਕੇ ਖੇਤ ਨੂੰ ਤਿਆਰ ਕਰ ਲਿਆ। ਕੁਝ ਦਿਨਾਂ ਬਾਅਦ ਮੀਂਹ ਫੇਰ ਪੈ ਗਿਆ। ਚਿੜੀ ਫੇਰ ਕਾਂ ਦੇ ਕੋਲ ਗਈ। ਕਾਵਾਂ ਕਾਵਾਂ, ਅੱਜ ਆਪਾਂ ਮੱਕੀ ਬੀਜ ਲਈਏ, ਅੱਜ ਮੀਂਹ ਪੈ ਗਿਆ, ਮੱਕੀ ਬੀਜਣ ਦਾ ਵੇਲਾ ਹੁਣ ਬਿਲਕੁਲ ਸਹੀ ਆ। ਕਾਂ ਨੇ ਫੇਰ ਕਿਹਾ, ਤੂੰ ਚੱਲ ਮੈਂ ਆਉਣਾ, ਪੈਰੀਂ ਮੌਜੇ ਪਾਉਣਾ, ਠੁੰਮਕ ਠੁੰਮਕ ਕਰਦਾ ਆਉਣਾ। ਚਿੜੀ ਨੇ ਇਕੱਲੇ ਹੀ ਖੇਤ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਇੱਕ ਇੱਕ ਦਾਣਾ ਕਰਕੇ ਸਾਰੇ ਖੇਤ ਵਿੱਚ ਦਾਣੇ ਬੀਜ ਦਿੱਤੇ। ਫਿਰ ਮੀਂਹ ਪਿਆ ਤਾਂ ਖੇਤਾਂ ਨੂੰ ਪਾਣੀ ਮਿਲ ਗਿਆ। ਧੁੱਪ ਚਮਕੀ ਤਾਂ ਸਾਰੇ ਖੇਤ ਦੇ ਵਿੱਚ ਨਿੱਕੇ ਨਿੱਕੇ ਬੂਟੇ ਮੱਕੀ ਦੇ ਉੱਗ ਆਏ। ਚਿੜੀ ਕਦੇ ਖੇਤ ਦੀ ਸਫਾਈ ਕਰਦੀ, ਕਦੇ ਬੂਟਿਆਂ ਨੂੰ ਪਾਣੀ ਦਿੰਦੀ, ਪਰ ਕਾਂ ਖੇਤ ਦੇ ਵਿੱਚ ਕਦੇ ਵੀ ਨਹੀਂ ਸੀ ਆਉਂਦਾ। ਬੂਟਿਆਂ ਉੱਪਰ ਹੁਣ ਛੱਲੀਆਂ ਲੱਗ ਗਈਆਂ ਸੀ, ਮੱਕੀ ਦੇ ਪੀਲੇ ਪੀਲੇ ਦਾਣੇ ਲੱਗ ਗਏ ਸਨ ਤੇ ਦਾਣੇ ਪੱਕ ਗਏ ਸਨ। ਹੁਣ ਛੱਲੀਆਂ ਨੂੰ ਤੋੜਨ ਦਾ ਵੇਲਾ ਆ ਗਿਆ ਸੀ। ਚਿੜੀ ਕਾਂ ਕੋਲੇ ਗਈ, ਕਾਂ ਨੂੰ ਕਿਹਾ, ਕਾਵਾਂ ਕਾਵਾਂ ਆ ਜਾ, ਹੁਣ ਆਪਣੀ ਆਪਾਂ ਫਸਲ ਇਕੱਠੀ ਕਰ ਲਈਏ। ਤਾਂ ਕਾਂ ਨੇ ਫੇਰ ਕਿਹਾ, ਤੂੰ ਚੱਲ ਮੈਂ ਆਉਣਾ, ਪੈਰੀਂ ਮੌਜੇ ਪਾਉਣਾ, ਠੁੰਮਕ ਠੁੰਮਕ ਕਰਦਾ ਆਉਣਾ। ਚਿੜੀ ਖੇਤ ਜਾ ਪਹੁੰਚੀ, ਪਰ ਕਾਂ ਫਿਰ ਨਾ ਆਇਆ। ਚਿੜੀ ਨੇ ਬੜੀ ਮਿਹਨਤ ਨਾਲ ਕੱਲੀ ਨੇ ਹੀ ਛੱਲੀਆਂ ਤੋਂ ਦਾਣਿਆਂ ਨੂੰ ਅਲੱਗ ਕੀਤਾ, ਫਸਲ ਕੱਟੀ। ਹੁਣ ਖੇਤ ਦੇ ਵਿੱਚ ਦੋ ਢੇਰੀਆਂ ਲੱਗ ਗਈਆਂ ਸੀ। ਇੱਕ ਛੋਟੀ ਢੇਰੀ ਦਾਣਿਆਂ ਦੀ ਸੀਗੀ ਤੇ ਇੱਕ ਵੱਡੀ ਢੇਰੀ ਮੱਕੀ ਦੇ ਗੁੱਲਾਂ ਦੀ ਸੀਗੀ। ਇੰਨੇ ਨੂੰ ਉਹ ਸਾਰਾ ਕੰਮ ਕਰ ਹੀ ਰਹੀ ਸੀ, ਇੰਨੇ ਨੂੰ ਕਾਂ ਉੱਥੇ ਪਹੁੰਚ ਗਿਆ। ਕਾਂ ਬੜਾ ਲਾਲਚੀ ਸੀ। ਉਹਨੇ ਜਦੋਂ ਦੇਖਿਆ, ਚਿੜੀ ਨੂੰ ਬੋਲਿਆ, ਚਿੜੀਏ ਚਿੜੀਏ, ਆਪਣੀ ਫਸਲ ਤਾਂ ਬਹੁਤ ਵਧੀਆ ਹੋ ਗਈ, ਤੂੰ ਕੰਮ ਵੀ ਮੇਰੇ ਨਾਲੋਂ ਜ਼ਿਆਦਾ ਕੀਤਾ। ਤੂੰ ਇੰਝ ਕਰ, ਆਹ ਵੱਡੀ ਢੇਰੀ ਤੂੰ ਰੱਖ ਲਾ ਤੇ ਛੋਟੀ ਢੇਰੀ ਦਾਣਿਆਂ ਦੀ ਮੈਂ ਰੱਖ ਲੈਂਦਾ। ਉਹ ਦਾਣਿਆਂ ਦੀ ਢੇਰੀ ਦੇ ਉੱਪਰ ਜਾ ਕੇ ਬੈਠ ਗਿਆ। ਚਿੜੀ ਨੇ ਬਹੁਤ ਕਿਹਾ ਕਿ ਆਪਾਂ ਦੋਵੇਂ ਢੇਰੀਆਂ ਇੱਕੋ ਜਿਹੀਆਂ ਵੰਡ ਲੈਂਦੇ ਹਾਂ, ਪਰ ਕਾਂ ਬੇਈਮਾਨ ਸੀ, ਉਹ ਤਾਂ ਲੜਨ ਨੂੰ ਤਿਆਰ ਹੋ ਗਿਆ। ਉਸਨੇ ਚਿੜੀ ਦੀ ਇੱਕ ਗੱਲ ਨਾ ਸੁਣੀ। ਚਿੜੀ ਵਿਚਾਰੀ ਚੁੱਪਚਾਪ ਇੱਕ ਪਾਸੇ ਜਾ ਕੇ ਬੈਠ ਗਈ। ਇੰਨੇ ਨੂੰ ਜ਼ੋਰ ਦੀ ਮੀਂਹ ਆ ਗਿਆ। ਚਿੜੀ ਭੱਜ ਕੇ ਆਪਣੇ ਗੁੱਲਾਂ ਦੇ ਢੇਰ ਹੇਠ ਜਾ ਕੇ ਲੁਕ ਗਈ, ਪਰ ਕਾਂ ਆਕੜ ਦਾ ਮਾਰਿਆ ਹੋਇਆ ਦਾਣਿਆਂ ਦੀ ਢੇਰੀ ਦੇ ਉੱਪਰ ਹੀ ਬੈਠਾ ਰਿਹਾ। ਮੀਂਹ ਪੈਣ ਲੱਗ ਗਿਆ। ਉਸ ਤੋਂ ਬਾਅਦ ਜ਼ੋਰ ਦੀ ਗੜੇ ਪੈਣ ਲੱਗ ਗਏ। ਜਦੋਂ ਮੀਂਹ ਹਟਿਆ ਤਾਂ ਚਿੜੀ ਆਪਣੇ ਗੁੱਲਾਂ ਦੇ ਢੇਰ ਤੋਂ ਨਿਕਲ ਕੇ ਬਾਹਰ ਆਈ ਤਾਂ ਉਸਨੇ ਦੇਖਿਆ ਕਿ ਕਾਂ ਤਾਂ ਮਰਿਆ ਪਿਆ ਸੀ, ਗੜਿਆਂ ਨਾਲ ਉਸ ਦੀ ਮੌਤ ਹੋ ਚੁੱਕੀ ਸੀ। ਇਸ ਤਰ੍ਹਾਂ ਚਿੜੀ ਨੂੰ ਆਪਣੀ ਮਿਹਨਤ ਦਾ ਫਲ ਮਿਲਿਆ। ਕਹਾਣੀ ਦਾ ਸਿੱਟਾ ਇਹ ਨਿਕਲਦਾ ਕਿ ਜੇਕਰ ਆਪਾਂ ਕਿਸੇ ਨਾਲ ਬੇਈਮਾਨੀ ਕਰਦੇ ਹਾਂ ਤਾਂ ਉਸ ਦੀ ਸਜ਼ਾ ਵੀ ਆਪਾਂ ਨੂੰ ਜ਼ਰੂਰ ਮਿਲਦੀ ਹੈ। ਧੰਨਵਾਦ ਜੀ। ਉਮੀਦ ਕਰਦੇ ਹਾਂ video ਤੁਹਾਨੂੰ ਚੰਗੀ ਲੱਗੀ ਹੋਣੀ ਆ। ਉਹ ਨਿੱਘੇ ਮਿੱਠੇ ਵੇਲੇ ਤੁਹਾਨੂੰ ਜ਼ਰੂਰ ਯਾਦ ਆਏ ਹੋਣਗੇ। video ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਆਪਾਂ ਨੂੰ ਹੌਸਲਾ ਦਿਓ ਤਾਂ ਕਿ ਹੋਰ ਆਪਾਂ ਅੱਗੇ ਤੋਂ ਸੋਹਣੇ ਸੋਹਣੇ ਵਿਸ਼ੇ ਤੁਹਾਡੇ ਲਈ ਲੈ ਕੇ ਆ ਸਕੀਏ। ਧੰਨਵਾਦ।